ਸਤਿ ਸ਼੍ਰੀ ਅਕਾਲ ਸਭ ਨੂੰ। ਬੈਸਟ ਜੀਕੇ ਔਰਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਸ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਆਪਣੀ ਤਿਆਰੀ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰ ਰਹੇ ਹੋਵੋਗੇ। ਅੱਜ ਦੀ ਕਲਾਸ 'ਚ ਦੇਖਾਂਗੇ ਪੰਜਾਬ ਜੀਕੇ ਦੇ ਟੌਪ ਵੀਹ ਐਮਸੀਕਿਊ। ਤੁਹਾਡਾ ਸਾਰਿਆਂ ਦਾ ਕੰਮ ਹੈ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਆਪਣੇ ਫਰੈਂਡਸ ਦੇ ਨਾਲ, ਭੈਣ ਭਰਾ ਦੇ ਨਾਲ ਸ਼ੇਅਰ ਕਰ ਦਿਓ। ਚਲੋ ਜੀ, ਟਾਈਮ ਵੇਸਟ ਨਾ ਕਰਦੇ ਹੋਏ ਕਲਾਸ ਨੂੰ ਕਰਦੇ ਹਾਂ ਸਟਾਰਟ। ਫਸਟ ਕੁਐਸਚਨ, ਭਾਖੜਾ ਡੈਮ ਦੇ ਪਿੱਛੇ ਬਣੀ ਝੀਲ ਦਾ ਕੀ ਨਾਂ ਹੈ? ਸੁਖਨਾ ਝੀਲ, ਸਾਂਬਰ ਝੀਲ, ਗੋਬਿੰਦ ਸਾਗਰ ਝੀਲ, ਮਹਾਰਾਣਾ ਪ੍ਰਤਾਪ ਝੀਲ। ਭਾਖੜਾ ਡੈਮ ਜੋ ਕਿ ਕਿਹੜੀ ਰਿਵਰ ਤੇ ਬਣਿਆ ਹੋਇਆ? ਰਿਵਰ ਸਤਲੁਜ ਦੇ ਉੱਪਰ ਬਣਿਆ ਹੋਇਆ। ਤਾਂ ਇਹਦੇ ਡੈਮ ਦੇ ਪਿੱਛੇ ਕਿਹੜੀ ਝੀਲ ਬਣੀ ਹੋਈ ਹੈ? ਸੀ ਆਪਸ਼ਨ ਰਾਈਟ ਆਨਸਰ, ਗੋਬਿੰਦ ਸਾਗਰ ਝੀਲ ਬਣੀ ਹੋਈ ਹੈ। ਮਹਾਰਾਣਾ ਪ੍ਰਤਾਪ ਝੀਲ ਕਿਹੜੇ ਡੈਮ ਦੇ ਉੱਪਰ ਬਣੀ ਹੋਈ ਹੈ? ਪੌਂਗ ਡੈਮ ਦੇ ਉੱਪਰ। ਇਹ ਵੀ ਯਾਦ ਰੱਖਣਾ, ਪੌਂਗ ਡੈਮ ਕਿਹੜੀ ਰਿਵਰ ਦੇ ਉੱਪਰ ਹੈ? ਤਾਂ ਬਿਆਸ ਰਿਵਰ। ਦੋਨੋਂ ਝੀਲਾਂ ਕਿੱਥੇ ਨੇ? ਹਿਮਾਚਲ ਪ੍ਰਦੇਸ਼ ਦੇ ਵਿੱਚ ਨੇ। ਇੰਪੋਰਟੈਂਟ ਪੁਆਇੰਟ ਯਾਦ ਰੱਖਣੇ। ਨੈਕਸਟ ਕੁਐਸਚਨ, ਜੈਂਤੀ ਦੇਵੀ ਮੰਦਿਰ ਪੰਜਾਬ ਵਿੱਚ ਕਿੱਥੇ ਸਥਿਤ ਹੈ? ਪਟਿਆਲਾ, ਪਠਾਨਕੋਟ, ਜਲੰਧਰ, ਮੋਹਾਲੀ। ਤਾਂ ਸਹੀ ਉੱਤਰ ਬਣ ਜਾਏਗਾ ਜੈਂਤੀ ਦੇਵੀ ਦਾ ਮੰਦਿਰ ਹੈ ਜੀ ਮੋਹਾਲੀ ਦੇ ਵਿੱਚ। ਚੰਡੀਗੜ੍ਹ ਤੋਂ ਤੇਰਾਂ ਕਿਲੋਮੀਟਰ ਦੂਰ ਮੋਹਾਲੀ, ਉੱਥੇ ਹੈ ਜੈਂਤੀ ਦੇਵੀ ਦਾ ਮੰਦਿਰ, ਇੱਕ ਛੋਟੀ ਜਿਹੀ ਪਹਾੜੀ ਦੇ ਉੱਪਰ ਬਣਿਆ ਹੋਇਆ। ਨੈਕਸਟ ਕੁਐਸਚਨ, ਪੰਜਾਬ ਸਰਕਾਰ ਦੀ ਸਰਕਾਰੀ ਮੋਹਰ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਦਿਖਾਈ ਗਈ ਹੈ? ਕਣਕ, ਝੋਨਾ, ਮੱਕੀ, ਗੰਨਾ। ਤਾਂ ਇਹ ਹੈਗੀ ਜੀ ਸਰਕਾਰੀ ਮੋਹਰ, ਕਿਹੜੀ ਫਸਲ ਦਿਖਾਈ ਗਈ ਇਹਦੇ ਵਿੱਚ? ਕਣਕ ਦੀ। ਪੰਜਾਬ ਸਰਕਾਰ ਵਰਡ ਨੂੰ ਤਿੰਨ ਭਾਸ਼ਾਵਾਂ ਦੇ ਵਿੱਚ ਲਿਖਿਆ ਗਿਆ, ਪੰਜਾਬੀ, ਹਿੰਦੀ ਤੇ ਇੰਗਲਿਸ਼ ਦੇ ਵਿੱਚ। ਇਹ ਵੀ ਤੁਸੀਂ ਯਾਦ ਰੱਖਣਾ। ਸਹੀ ਉੱਤਰ ਬਣ ਜਾਏਗਾ ਏ ਆਪਸ਼ਨ, ਕਣਕ। ਨੈਕਸਟ ਕੁਐਸਚਨ, ਪੰਜਾਬ ਦੇ ਸੂਫੀ ਕਵੀ ਸ਼ਾਹ ਹੁਸੈਨ ਦੀ ਗੀਤਕਾਰੀ ਸ਼ੈਲੀ ਦਾ ਨਾਮ ਕੀ ਹੈ? ਹਮਦ, ਰੁਬਈ, ਕਸੀਦਾ, ਕਾਫੀ। ਤਾਂ ਸ਼ਾਹ ਹੁਸੈਨ ਦੀ ਗੀਤਕਾਰੀ ਸ਼ੈਲੀ ਕਿਵੇਂ ਦੀ ਸੀ? ਕਾਫੀਆਂ ਦੇ ਰੂਪ ਵਿੱਚ। ਸਹੀ ਉੱਤਰ ਬਣ ਜਾਏਗਾ ਡੀ, ਕਾਫੀ। ਇਹ ਵਾਲੇ ਵਰਡਸ ਥੋੜੇ ਮੈਨੂੰ ਇੰਗਲਿਸ਼ ਦੇ ਵਿੱਚ ਵਧੀਆ ਲੱਗੇ ਲਿਖਣੇ ਪੰਜਾਬੀ ਨਾਲੋਂ, ਤਾਂ ਇਸ ਲਈ ਇਹ ਵਾਲੀਆਂ ਆਪਸ਼ਨ ਸਾਰੀਆਂ ਇੰਗਲਿਸ਼ ਦੇ ਵਿੱਚ ਲੈ ਕੇ ਆਂਦੀਆਂ। ਨੈਕਸਟ ਕੁਐਸਚਨ, ਬਾਬਰ ਨੇ ਪਹਿਲੀ ਵਾਰ ਪੰਜਾਬ ਤੇ ਕਦੋਂ ਹਮਲਾ ਕੀਤਾ ਸੀ? ਪੰਦਰਾਂ ਸੌ ਸੱਠ, ਪੰਦਰਾਂ ਸੌ ਉੱਨੀ, ਪੰਦਰਾਂ ਸੌ ਵੀਹ, ਪੰਦਰਾਂ ਸੌ ਪੱਚੀ। ਤਾਂ ਬਾਬਰ ਨੇ ਟੋਟਲ ਪੰਜਾਬ ਤੇ ਕਿੰਨੀ ਵਾਰ ਹਮਲਾ ਕੀਤਾ? ਪੰਜ ਵਾਰ। ਪਹਿਲੀ ਵਾਰ ਕਦੋਂ ਕੀਤਾ ਸੀ? ਪੰਦਰਾਂ ਸੌ ਉੱਨੀ ਦੇ ਵਿੱਚ। ਦੋ ਵਾਰ ਕੀਤਾ ਪੰਦਰਾਂ ਸੌ ਉੱਨੀ, ਪੰਦਰਾਂ ਸੌ ਵੀਹ, ਪੰਦਰਾਂ ਸੌ ਚੌਵੀ ਤੇ ਲਾਸਟ ਸੀਗਾ ਪੰਦਰਾਂ ਸੌ ਪੱਚੀ ਦਾ ਹਮਲਾ। ਨੈਕਸਟ ਕੁਐਸਚਨ, ਪੰਜਾਬ ਦੀ ਕਿਹੜੀ ਤਹਿਸੀਲ ਵਿੱਚ ਸਭ ਤੋਂ ਵੱਧ ਸ਼ਹਿਰੀ ਜਨਸੰਖਿਆ ਹੈ? ਖਡੂਰ ਸਾਹਿਬ, ਮੋਹਾਲੀ, ਲੁਧਿਆਣਾ ਪੂਰਬੀ, ਲੁਧਿਆਣਾ ਪੱਛਮੀ। ਤਾਂ ਸਭ ਤੋਂ ਵੱਧ ਸ਼ਹਿਰੀ ਜਨਸੰਖਿਆ ਵਾਲੀ ਤਹਿਸੀਲ ਪੁੱਛੀ ਗਈ ਹੈ, ਤਾਂ ਸਹੀ ਉੱਤਰ ਬਣ ਜਾਏਗਾ ਸੀ ਆਪਸ਼ਨ, ਲੁਧਿਆਣਾ ਪੂਰਬੀ।
ਨੈਕਸਟ ਕੁਐਸਚਨ, ਸ਼ਹੀਦ ਕਰਤਾਰ ਸਿੰਘ ਸਰਾਭਾ ਅੰਤਰਰਾਸ਼ਟਰੀ ਹਵਾਈ ਅੱਡਾ ਪੰਜਾਬ ਦੇ ਕਿਹੜੇ ਸ਼ਹਿਰ ਦੇ ਨੇੜੇ ਹੈ? ਬਠਿੰਡਾ, ਲੁਧਿਆਣਾ, ਨਵਾਂ ਸ਼ਹਿਰ, ਅੰਮ੍ਰਿਤਸਰ। ਸ਼ਹੀਦ ਕਰਤਾਰ ਸਿੰਘ ਸਰਾਭਾ ਅੰਤਰਰਾਸ਼ਟਰੀ ਹਵਾਈ ਅੱਡਾ ਕਿੱਥੇ ਹੈ ਜੀ, ਕਿਹੜੇ ਸ਼ਹਿਰ ਦੇ ਨੇੜੇ ਹੈ? ਸਹੀ ਉੱਤਰ ਬਣ ਜਾਏਗਾ B option, Ludhiana. Next question, Doab ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਫਾਰਸੀ, ਅਰਬੀ, ਦੇਵਨਾਗਰੀ, ਪੰਜਾਬੀ। ਕਿਹੜੀ ਭਾਸ਼ਾ ਦਾ ਸ਼ਬਦ ਹੈ? ਫਾਰਸੀ। A option right answer. Next, Punjab ਵਿੱਚ ਕਿਹੜੇ ਦਰਿਆ ਨੂੰ ਲਾਲ ਦਰਿਆ ਵੀ ਕਿਹਾ ਜਾਂਦਾ ਹੈ? ਬਿਆਸ, ਘੱਗਰ, ਰਾਵੀ, ਸਤਲੁਜ। ਤਾਂ ਕਾਮਨ ਜਿਹਾ ਸਵਾਲ ਹੈ, ਕਿਹੜੇ ਦਰਿਆ ਨੂੰ ਲਾਲ ਦਰਿਆ ਬੋਲਿਆ ਜਾਂਦਾ ਹੈ? ਸਤਲੁਜ ਨੂੰ, D option. Next question, Samjhauta Express rail ਸੇਵਾ ਹੇਠ ਲਿਖੇ ਸਮਝੌਤਿਆਂ ਵਿੱਚੋਂ ਕਿਸ ਦੇ ਤਹਿਤ ਸ਼ੁਰੂ ਕੀਤੀ ਗਈ ਸੀ? ਸ਼ਿਮਲਾ ਸਮਝੌਤਾ, ਅਟਾਰੀ ਲਾਹੌਰ ਸਮਝੌਤਾ, ਲਾਹੌਰ ਐਲਾਨਨਾਮਾ, ਦਿੱਲੀ ਲਾਹੌਰ ਸਮਝੌਤਾ। ਸਮਝੌਤਾ ਐਕਸਪ੍ਰੈਸ ਰੇਲ ਸੇਵਾ ਕਿਹੜੇ ਸਮਝੌਤੇ ਤਹਿਤ ਸ਼ੁਰੂ ਕੀਤੀ ਗਈ ਸੀ? ਤਾਂ A option right answer, Shimla ਸਮਝੌਤਾ ਦੇ ਤਹਿਤ। ਕਦੋਂ ਸ਼ੁਰੂ ਹੋਈ ਸੀ? ਉੱਨੀ ਸੌ ਛਿਹੱਤਰ ਦੇ ਵਿੱਚ। ਨੈਕਸਟ, ਬੰਦਾ ਸਿੰਘ ਬਹਾਦਰ ਦੁਆਰਾ ਮੁਗਲਾਂ ਵਿਰੁੱਧ ਲੜੀ ਗਈ ਆਖਰੀ ਲੜਾਈ ਕਿਹੜੀ ਸੀ? ਚਮਕੌਰ ਦਾ ਯੁੱਧ, ਨੰਗਲ ਦੀ ਲੜਾਈ, ਮੁਕਤਸਰ ਦਾ ਯੁੱਧ, ਗੁਰਦਾਸਪੁਰ ਨੰਗਲ ਦੀ ਲੜਾਈ। ਤਾਂ ਉਹੀ ਲਾਸਟ ਵਾਲੀ ਸਤਾਰਾਂ ਸੌ ਪੰਦਰਾਂ ਦੇ ਵਿੱਚ ਗੁਰਦਾਸ ਨੰਗਲ ਦੀ ਲੜਾਈ ਬੰਦਾ ਸਿੰਘ ਬਹਾਦਰ ਦੁਆਰਾ ਮੁਗਲਾਂ ਵਿਰੁੱਧ ਲੜੀ ਗਈ ਆਖਰੀ ਲੜਾਈ ਸੀ। ਇੱਥੇ ਉਹਨਾਂ ਨੂੰ ਕੀ ਹੈ, ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਨੈਕਸਟ, ਫਗਵਾੜਾ ਸ਼ਹਿਰ ਹੇਠ ਲਿਖਿਆਂ ਵਿੱਚੋਂ ਕਿਸ ਉਦਯੋਗਿਕ ਇਕਾਈ ਲਈ ਮਸ਼ਹੂਰ ਹੈ? Oswal Mills, J C T Mills, Hero Cycle, Verka Milk Plant. Phagwara ਸ਼ਹਿਰ ਕਿਹੜੀ ਉਦਯੋਗਿਕ ਇਕਾਈ ਲਈ ਮਸ਼ਹੂਰ ਹੈ? J C T Mills. J C T ਦੀ ਫੁੱਲ ਫਾਰਮ ਕੀ ਹੈ? ਜਗਜੀਤ ਕਾਟਨ ਟੈਕਸਟਾਈਲ ਲਈ ਕੀ ਹੈ ਫਗਵਾੜਾ ਸ਼ਹਿਰ ਮਸ਼ਹੂਰ ਹੈ, ਬੀ ਆਪਸ਼ਨ। ਨੈਕਸਟ, ਸ਼ਹੀਦ ਕਰਤਾਰ ਸਿੰਘ ਦਾ ਜੱਦੀ ਘਰ ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਸਥਿਤ ਹੈ? ਪਟਿਆਲਾ, ਅੰਮ੍ਰਿਤਸਰ, ਜਲੰਧਰ, ਲੁਧਿਆਣਾ। ਸਹੀ ਉੱਤਰ ਬਣ ਜਾਏਗਾ ਡੀ ਆਪਸ਼ਨ, ਲੁਧਿਆਣਾ। ਕਰਤਾਰ ਸਿੰਘ ਸਰਾਭਾ ਕਿਹੜੇ ਸ਼ਹਿਰ ਨੂੰ ਬਿਲੋਂਗ ਕਰਦੇ? ਲੁਧਿਆਣਾ। ਨੈਕਸਟ, ਕਿਸ ਸਾਲ ਕਰਤਾਰ ਸਿੰਘ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ? ਉੱਨੀ ਸੌ ਛਪੰਜਾ, ਉੱਨੀ ਸੌ ਸੱਠ, ਉੱਨੀ ਸੌ ਬਾਹਠ, ਉੱਨੀ ਸੌ ਸਤਾਹਠ। ਤਾਂ ਉੱਨੀ ਸੌ ਸਤਾਹਠ ਦੇ ਵਿੱਚ ਕਰਤਾਰ ਸਿੰਘ ਨੇ ਕਾਂਗਰਸ ਪਾਰਟੀ ਤੋਂ ਕੀ ਹੈ, ਅਸਤੀਫਾ ਦੇ ਦਿੱਤਾ ਸੀ। ਡੀ ਆਪਸ਼ਨ ਸਹੀ ਉੱਤਰ। ਨੈਕਸਟ, ਪੰਜਾਬ ਵਿੱਚ ਹਰ ਸਾਲ ਸ਼ਹੀਦੀ ਮੇਲਾ ਕਦੋਂ ਲੱਗਦਾ ਹੈ? ਮਾਰਚ, ਅਪ੍ਰੈਲ, ਅਗਸਤ, ਮਈ। ਸ਼ਹੀਦੀ ਮੇਲਾ ਜੋ ਆਪਣੇ ਕੀ ਹੈ ਸ਼ਹੀਦਾਂ ਦੀ ਯਾਦ ਦੇ ਵਿੱਚ ਤੇਈ ਮਾਰਚ, ਤੇਈ ਮਾਰਚ ਨੂੰ ਲੱਗਦਾ, ਮਾਰਚ ਦੇ ਮਹੀਨੇ ਵਿੱਚ। ਕਿੱਥੇ ਲੱਗਦਾ? ਹੁਸੈਨੀਵਾਲ।
ਹੁਸੈਨੀ ਵਾਲਾ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ? ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ ਜ਼ਿਲ੍ਹੇ ਨੂੰ ਹੋਰ ਕੀ ਬੋਲਦੇ ਆ? ਸ਼ਹੀਦਾਂ ਦੀ ਧਰਤੀ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਤਿੰਨ ਸ਼ਹੀਦਾਂ ਦੀ ਯਾਦ ਦੇ ਵਿੱਚ ਕੀ ਆ? ਸ਼ਹੀਦੀ ਮੇਲਾ ਹੁਸੈਨੀਵਾਲ ਦੇ ਵਿੱਚ ਤੇਈ ਮਾਰਚ ਨੂੰ ਲੱਗਦਾ। ਜਿਹੜਾ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਮੇਲਾ ਲੱਗਦਾ, ਉਹਨੂੰ ਆਪਾਂ ਬੋਲਦੇ ਹਾਂ ਸ਼ਹੀਦੀ ਜੋੜ ਮੇਲਾ। ਕੀ ਬੋਲਿਆ ਜਾਂਦਾ? ਸ਼ਹੀਦੀ ਜੋੜ ਮੇਲਾ, ਜਿਹੜਾ ਪੋਹ ਦੇ ਮਹੀਨੇ ਦੇ ਵਿੱਚ ਲੱਗਦਾ ਹੈ। ਨੈਕਸਟ ਕੁਐਸਚਨ, ਗੁਰੂ ਨਾਨਕ ਦੇਵ ਜੀ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਵਿੱਚ ਗਿਆਨ ਦਾ ਪ੍ਰਕਾਸ਼ ਪ੍ਰਾਪਤ ਹੋਇਆ ਸੀ? ਸਰਸਵਤੀ, ਰਾਵੀ, ਕਾਲੀ ਬੇਈ, ਸਤਲੁਜ। ਸਹੀ ਉੱਤਰ ਬਣ ਜਾਏਗਾ ਕਾਲੀ ਬੇਈ ਨਦੀ। ਚੌਦਾਂ ਸੌ ਨੜਿਨਵੇਂ ਦੇ ਵਿੱਚ ਗੁਰੂ ਜੀ ਕਾਲੀ ਬੇਈ ਨਦੀ ਦੇ ਵਿੱਚ ਤਿੰਨ ਦਿਨ ਕੀ ਆ ਲੋਪ ਰਹਿੰਦੇ ਆ, ਤਾਂ ਉਹਨਾਂ ਨੂੰ ਕੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਪਹਿਲਾ ਉਪਦੇਸ਼ ਉਹਨਾਂ ਦਾ ਕੀ ਹੁੰਦਾ? ਨਾ ਕੋਈ ਹਿੰਦੂ ਨਾ ਕੋਈ ਮੁਸਲਿਮ। ਇਹ ਉਹਨਾਂ ਦਾ ਕੀ ਸੀ? ਪਹਿਲਾ ਉਪਦੇਸ਼ ਸੀ। ਜਦੋਂ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤਾਂ ਉਹੀ ਗਿਆਨ ਦੀ ਪ੍ਰਾਪਤੀ ਦਾ ਪ੍ਰਚਾਰ ਕਰਨ ਦੇ ਲਈ ਗੁਰੂ ਜੀ ਕੀ ਇਹ ਚਾਰ ਯਾਤਰਾਵਾਂ ਕਰਦੇ, ਚਾਰ ਉਦਾਸੀਆਂ ਕਰਦੇ ਨੇ। ਨੈਕਸਟ, ਮਹਾਰਾਜਾ ਰਣਜੀਤ ਪੁਲਿਸ ਅਕੈਡਮੀ ਕਿੱਥੇ ਸਥਿਤ ਹੈ? ਫਗਵਾੜਾ, ਫਿਲੌਰ, ਪਟਿਆਲਾ, ਅੰਮ੍ਰਿਤਸਰ। ਉਹੀ ਅਕੈਡਮੀ ਜਿਹਦੇ ਵਿੱਚ ਸਾਰਿਆਂ ਦੀ ਜੀ ਜਦੋਂ ਆਪਾਂ ਪੇਪਰ ਪਾਸ ਹੋਣ ਤੋਂ ਬਾਅਦ ਭਰਤੀ ਹੋ ਜਾਂਦੇ ਆ, ਟ੍ਰੇਨਿੰਗ ਲੱਗਦੀ ਹੈ, ਤਾਂ ਕਿੱਥੇ ਹੈ ਜੀ? ਫਿਲੌਰ ਦੇ ਵਿੱਚ। ਫਿਲੌਰ ਕਿਹੜੇ ਡਿਸਟ੍ਰਿਕਟ ਦੇ ਵਿੱਚ ਆਉਂਦਾ? ਜਲੰਧਰ। ਨੈਕਸਟ, ਸੈਨਿਕ ਸਕੂਲ ਇਹਨਾਂ ਵਿੱਚੋਂ ਕਿਸ ਸ਼ਹਿਰ ਵਿੱਚ ਸਥਿਤ ਹੈ? ਕਪੂਰਥਲਾ, ਫਤਿਹਗੜ੍ਹ ਸਾਹਿਬ, ਨਾਭਾ, ਪਟਿਆਲਾ। ਸੈਨਿਕ ਸਕੂਲ ਕਿੱਥੇ ਸਥਿਤ ਹੈ? ਕਪੂਰਥਲੇ ਦੇ ਵਿੱਚ। ਨੈਕਸਟ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਵਿੱਚ ਟਾਈਪਿੰਗ ਐਰਰ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਿੱਥੇ ਸਥਾਪਿਤ ਕੀਤੀ ਗਈ ਹੈ? ਜਲੰਧਰ, ਬਠਿੰਡਾ, ਪਟਿਆਲਾ, ਫਤਿਹਗੜ੍ਹ ਸਾਹਿਬ। ਵਰਲਡ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਿੱਥੇ ਸਥਿਤ ਹੈ ਜੀ? ਫਤਿਹਗੜ੍ਹ ਸਾਹਿਬ ਦੇ ਵਿੱਚ। ਡੀ ਆਪਸ਼ਨ ਸਹੀ ਉੱਤਰ ਬਣ ਜਾਏਗਾ। ਨੈਕਸਟ, ਹਮ ਹਿੰਦੂ ਨਹੀਂ ਹੇਠ ਲਿਖਿਆਂ ਵਿੱਚੋਂ ਕਿਸ ਸ਼ਖਸੀਅਤ ਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ, ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ, ਬੁੱਲੇ ਸ਼ਾਹ। ਹਮ ਹਿੰਦੂ ਨਹੀਂ ਕਿੰਨਾ ਦੀ ਰਚਨਾ ਇਹ? ਭਾਈ ਕਾਹਨ ਸਿੰਘ ਨਾਭਾ ਦੀ, ਜਿਨ੍ਹਾਂ ਨੇ ਸਿੱਖ ਇਨਸਾਈਕਲੋਪੀਡੀਆ ਲਿਖਿਆ ਸੀ।
ਧੰਨਵਾਦ ਜੀ। ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਆਪਣਾ ਰਿਸਪੌਂਸ ਜ਼ਰੂਰ ਦਿਆ ਕਰੋ ਵੀ ਕਲਾਸ ਕਿਵੇਂ ਦੀ ਲੱਗ ਰਹੀ ਆ। ਜਿਨ੍ਹਾਂ ਨੇ ਸਿਲੇਬਸ ਕਰਨਾ ਤਾਂ ਆਪਾਂ ਸਿਲੇਬਸ ਦੀਆਂ ਪੰਜਾਬੀ ਦੇ ਵਿੱਚ ਕਲਾਸਿਸ ਸਟਾਰਟ ਕੀਤੀਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ। ਕੱਲ ਆਪਣੀ ਕਲਾਸ ਨੰਬਰ ਸੱਤ ਹੋ ਚੁੱਕੀ ਆ। ਟੌਪਿਕ ਆਪਾਂ ਸਿੱਖ ਹਿਸਟਰੀ ਸਟਾਰਟ ਕਰ ਲਈ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਟੌਪਿਕ ਕੰਪਲੀਟ ਕਰਤਾ। ਜਿਨ੍ਹਾਂ ਨੇ ਐਮਸੀਕਿਊ ਦੇਖਣੇ ਨੇ, ਟੌਪਿਕ ਵਾਈਜ਼ ਐਮਸੀਕਿਊ ਵੀ ਸਟਾਰਟ ਕੀਤੇ ਹੋਏ ਆ, ਤਾਂ ਐਮਸੀਕਿਊ ਸੀਰੀਜ਼ ਆਪਾਂ ਪਹਿਲਾਂ ਇੱਕ ਕੰਪਲੀਟ ਕਰ ਚੁੱਕੇ ਆ। ਇਹ ਆਪਾਂ ਟੌਪ ਵੀਹ ਕੁਐਸਚਨ ਜੋ ਪੇਪਰਾਂ ਦੇ ਵਿੱਚ ਵਾਰ-ਵਾਰ ਪੁੱਛੇ ਜਾਂਦੇ, ਉਹ ਵਾਲੇ ਕੁਐਸਚਨ ਲੈ ਕੇ ਆ ਰਹੇ ਆ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ, ਮਿਲਦੇ ਆ ਨੈਕਸਟ ਕਲਾਸ ਦੇ ਵਿੱਚ।